ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰੰਧਾਵਾ ਡੇਅਰੀ ਫਾਰਮ ਤੇ ਤੁਹਾਡਾ ਬਹੁਤ ਬਹੁਤ welcome ਹੈ। ਨਾਮ ਆਪਣਾ ਜੱਗੀ, ਜ਼ਿਲ੍ਹਾ ਗੁਰਦਾਸਪੁਰ ਤੇ ਪਿੰਡ ਆਪਣਾ ਪੱਡੇ, ਤਹਿਸੀਲ ਡੇਰਾ ਬਾਬਾ ਨਾਨਕ। ਨੰਬਰ ਆਪਣਾ 8195817550। ਵੀਡੀਓ ਫੁੱਲ ਜ਼ਰੂਰ ਵੇਖਿਓ। ਅੱਜ ਦੋ ਝੋਟੀਆਂ ਤੇ ਵੀਡੀਓ, ਤੋਕੜਾਂ ਗੱਬਣਾਂ ਤੇ ਬਹੁਤ ਇੰਟਰਸਟਿੰਗ ਵੀਡੀਓ ਹੈ ਜਿਹੜੀ, ਤੇ ਇਹ ਤੁਹਾਡੇ ਵਾਸਤੇ ਇੱਕ ਤੋਹਫੇ ਲੈ ਕੇ ਆਏ ਆ ਅੱਜ। ਡਿਮਾਂਡ ਬਹੁਤ ਵੀਰਾਂ ਦੀ ਹੁੰਦੀ ਤੋਕੜਾਂ ਗੱਬਣਾਂ ਮੱਝਾਂ ਗਾਵਾਂ ਦੀ, ਤੇ ਅੱਜ ਗੱਬਣਾਂ ਤੋਕੜਾਂ ਹੀ ਲੈ ਕੇ ਝੋਟੀਆਂ ਆਏ ਆ। ਉਹ ਪਿਓਰ ਜਿਹੜੀਆਂ ਹਰਿਆਣੇ ਵਾਲੀਆਂ ਵੱਡੀਆਂ ਝੋਟੀਆਂ। ਤੀਜਾ ਸੂਆ ਝੋਟੀ ਆ, 5 ਤੋਂ 6 ਕਿਲੋ ਦੁੱਧ ਤੇ 5 ਮਹੀਨੇ ਦੀ ਚੈੱਕ ਪਾਸ ਗਾਰੰਟੀ ਨਾਲ, ਸਟਾਂਪ ਤੇ ਲਿਖ ਕੇ ਗਾਰੰਟੀ ਦਵਾਂਗੇ ਝੋਟੀ ਦੀ। ਤੇ ਠੰਡੀ ਠੁੰਡੀ ਬਾਹਲੀ ਜ਼ਿਆਦੀ। ਤੇ ਤੋਰਾ ਵੇਖੋ ਝੋਟੀ ਦਾ ਘੋੜੀਆਂ ਵਾਲਾ, ਤਾਂ ਪੂਰਾ ਸਿਰ ਚੁੱਕ ਕੇ ਝੋਟੀ ਜਿਹੜੀ ਤੁਰਦੀ ਆ। ਤੇ ਅਡਰ ਉਡਰ ਦੀ ਕੁਆਲਿਟੀ ਬਹੁਤ ਚੰਗੀ ਆ ਝੋਟੀ ਦੀ, ਥਣ ਦੀ ਕੁਆਲਿਟੀ ਚੰਗੀ ਆ, ਵੇਨਸ ਬਹੁਤ ਸੋਹਣੀਆਂ, ਨਾੜਾਂ ਜਿਹੜੀਆਂ ਅਡਰ ਦੇ ਉੱਤੇ ਹੈਗੀਆਂ ਇਹਦੇ। ਤਿਆਰ ਬਹੁਤ ਸੋਹਣੀ ਝੋਟੀ ਹੁੰਦੀ ਆ, 16-17 ਕਿਲੋ ਵਾਲੀ ਝੋਟੀ ਆ, ਕੋਈ ਛੋਟੀ ਜਿਹੀ ਨਹੀਂ ਤੇ ਵੱਡੀ ਲੈਂਥ ਹਾਈਟ ਜਿਹੜੀ ਫੁੱਲ ਇਹਦੀ। ਬਾਕੀ ਇਹਦਾ ਜਿਹੜਾ ਬੋਡੀ ਸਟਰਕਚਰ ਬਹੁਤ ਚੰਗਾ ਵਾ, ਢਾਂਚਾ ਬਹੁਤ ਚੰਗਾ ਝੋਟੀ ਦਾ। ਬੋਡੀ ਸਟਰਕਚਰ ਦੇਖੋ ਕਿੰਨਾ ਸੋਹਣਾ ਪਿੱਠ ਪੂੜਾ ਲੱਗਾ ਵਾ, ਬਹੁਤ ਸੋਹਣੀ ਮਿੰਤੀ ਮੁੰਤੀ ਵਾਲੀ ਝੋਟੀ ਆ। ਤੇ ਦੋਨੇ ਝੋਟੀਆਂ ਤੋਕੜਾਂ ਗੱਬਣਾਂ, ਜੇ ਕੋਈ ਵੀਰ ਭਰਾ ਜੋੜਾ ਖੜਦਾ ਤੇ ਉਹਨੂੰ ਬਹੁਤ ਫਾਇਦਾ ਇਹਨਾਂ ਦੇ ਵਿੱਚ। 5 ਮਹੀਨੇ ਚ ਕਮੇਟੀ ਨਿਕਲਣ ਵਾਲੀ ਉਹਨਾਂ ਦੇ ਹਿਸਾਬ ਲਾ ਲਓ। ਤੇ ਝੋਟੀਆਂ ਦੇ ਮੁੱਲ ਇੱਕ ਇਸ ਟਾਈਮ ਜਿਹੜੇ ਪਾਵਾਂਗੇ ਉਹ ਫ੍ਰੀ ਵਾਲੇ ਹੋਣਗੇ। ਇਹ ਵੱਡੀ ਝੋਟੀ ਦਾ ਜਿਹੜਾ ਮੁੱਲ ਆ, ਕੋਈ ਸਵਾ ਨਹੀਂ, ਕੋਈ ਡੇਢ ਨਹੀਂ, ਕੋਈ ਲੱਖ ਨਹੀਂ, ਕੋਈ 90 ਨਹੀਂ, 85,000 ਦੀ ਝੋਟੀ ਦੇਣੀ ਜੱਸ ਨੂੰ। ਉਹ ਚੋਂ ਹਰ ਵੀਰ ਜਿਹੜਾ ਕੋਈ ਵੀ ਫੋਨ ਕਰੂਗਾ, ਲੈਣ ਦਾ ਚਾਹਵਾਨ ਹੋਊਗਾ। ਜੇ ਕੋਈ ਜੋੜਾ ਖੜੂਗਾ ਤੇ ਫੁੱਲ ਮਾਣ ਤਾਨ ਹੋਊਗਾ, ਜੇ ਕੱਲੀ ਖੜੂਗਾ ਤਾਂ ਵੀ ਮਾਣ ਤਾਨ ਕਰਾਂਗੇ। 85,000 ਦੀ ਇਸ ਟਾਈਮ ਜੱਸ ਨੋ ਵਾ। ਆਹ 2 ਨੰਬਰ ਤੇ ਝੋਟੀ, ਪਹਿਲਾ ਸੂਆ, ਮੂੰਹ ਤੋਂ ਚਾਰ ਦੰਦ ਇਸ ਟਾਈਮ ਲੱਗੀ ਆ, ਛੋਟਾ ਸਿੰਗ, ਫੇਸ ਦੀ ਕੁਆਲਿਟੀ ਬਹੁਤ ਚੰਗੀ ਲੱਗੀ ਝੋਟੀ ਨੂੰ, ਬਹੁਤ ਸੋਹਣਾ ਫੇਸ ਆ ਨਿੱਕਾ ਜਿਹਾ, ਪਿੱਛੋਂ ਚੌੜਾਈ 'ਚ ਝੋਟੀ, ਅੱਗੋਂ ਬਰੀਕੀਆਂ 'ਚ ਆ। ਤੇ ਝੋਟੀ ਜੈਡ ਬਲੈਕ ਆ ਵੀ ਬਹੁਤ ਸੋਹਣੀ, ਵੇਖੋ ਪੂਛ ਦੀ ਵੀ ਸਾਰੀ ਜੈਡ ਬਲੈਕ ਝੋਟੀ, ਇੱਕ ਵੀ ਵਾਲ ਸਫੇਦ ਨਹੀਂ ਤੁਹਾਨੂੰ ਦਿਖੇਗਾ। ਫੇਸ ਫੂਸ ਬਹੁਤ ਸੋਹਣਾ ਲੱਗਾ, ਸਿੰਗ ਛੋਟਾ ਲੱਗਾ, ਥਣ ਦੀ ਕੁਆਲਿਟੀ ਚੰਗੀ ਹੈ ਕੱਟੀ ਕੋਲ। ਤੇ ਕੱਟੀ ਦੀ ਹਾਈਟ ਲੈਂਥ ਪਹਿਲੇ ਸੂਏ ਦੇ ਅਕੋਰਡਿੰਗ ਬਹੁਤ ਚੰਗੀ ਹੈ, ਵੱਡੀ ਮੈਂਹ ਜਿੱਡੀ ਹੈ, ਤੁਸੀਂ ਵੇਖ ਸਕਦੇ ਜੇ, ਫੁੱਲ weight ਵਾਲੀ ਤੇ ਹਾਈਟ ਵਾਲੀ ਕੱਟੀ ਹੈ। ਬਾਕੀ ਤੁਸੀਂ ਇਹ ਜਿਹੜਾ ਵੀ ਚੈਨਲ ਤੇ ਤੁਸੀਂ ਵੇਖ ਸਕਦੇ ਜੇ ਵੀਡੀਓ, ਉੱਪਰ ਲਾਈਵ ਆ ਕੇ ਵੀ ਦੇਖ ਸਕਦੇ ਜੇ। ਕੱਟੀਆਂ ਦੋਨੇ ਬਹੁਤ ਚੰਗੀਆਂ ਤੇ ਇਸ ਕੱਟੀ ਦਾ ਵੀ ਮੁੱਲ ਜਿਹੜਾ ਬਹੁਤ ਹੀ ਜੈਨੂਅਨ ਹੋਏਗਾ। ਇੱਕ ਨਾ ਇੱਕ ਫ੍ਰੀ ਵਾਲਾ ਕੰਮ ਹੈ ਅੱਜ। ਇਹ ਜਿਹੜਾ ਕੋਈ ਭਰਾ ਜੋੜਾ ਲੈ ਜਾਊਗਾ ਬਹੁਤ ਹੀ ਫਾਇਦੇ 'ਚ ਰਹੂਗਾ, ਉਹ ਚੋਂ ਇੱਕ ਮੱਝ ਜਿਹੜੀ ਉਹਨੂੰ ਫ੍ਰੀ ਬਣਨ ਵਾਲੀ ਹੈ। ਇਹ ਝੋਟੀ ਦਾ ਮੁੱਲ ਭਾਵੇਂ ਇਹਦਾ ਵੀ 90 ਕਰਾ ਲਓ, 85, ਇਹ ਝੋਟੀ ਦਵਾਂਗੇ ਇਸ ਟਾਈਮ 75,000 ਦੀ ਜੱਸ ਨੂੰ। ਮਾਣ ਤਾਣ ਫੁੱਲ ਹੋਣਗੇ, ਜੇ ਕੋਈ ਜੋੜਾ ਖੜੂਗਾ ਡੇਢ ਦਾ ਦੇ ਦਾਂਗੇ ਵੀਰਾਂ ਨੂੰ ਜੋੜਾ। ਤੇ ਪਰ ਇੱਕ ਗੱਲ ਹੈ, ਡੇਢ ਦੀ ਕੱਲੀ ਮੱਝ ਜਿਹੜੀ ਆ ਝੋਟੀ ਮਿਲਣ ਡਈ ਇਸ ਟਾਈਮ ਬਾਜ਼ਾਰ 'ਚ, ਇਹਦੇ ਨਾਲ ਦੀ ਡੇਢ ਤੋਂ ਥੱਲੇ ਝੋਟੀ ਮਿਲ ਨਹੀਂ ਡਈ ਕੋਈ ਵੀ।
ਤੇ ਬਾਕੀ ਪਹਿਲਾਂ ਸੂਏ ਝੋਟੀ ਨੇ 10 ਕਿਲੋ ਦੁੱਧ ਚਵਾਇਆ, ਉਮੀਦ ਹੈ 13-14 ਕਿਲੋ ਦੁੱਧ ਦੂਜੇ ਸੂਏ ਚਵਾਊਗੀ ਝੋਟੀ। ਬਾਕੀ ਵੀਰਾਂ ਨੂੰ ਇਹੋ ਰਿਕਵੈਸਟ ਹੈ ਵੀ ਜਿੰਨੇ ਵੀ ਆਪਣੇ ਕੋਲ ਮਾਲ ਖਰੀਦਣਾ, ਫਾਰਮ ਤੇ ਆਵੇ, ਵਿਜ਼ਿਟ ਕਰੇ, ਆ ਕੇ ਆਪਣੀ ਤਸੱਲੀ ਕਰੇ, ਚੈੱਕ ਪਾਸ ਕਰਾਵੇ। ਥਣਾਂ ਦੀ ਗਰੰਟੀ ਜਿਹੜੀ ਆਪਣੀ ਸਾਡੇ ਫਾਰਮ ਦੀ ਹੋਏਗੀ, ਚੈੱਕ ਪਾਸ ਦੀ ਵੀ ਸਾਡੀ ਗਰੰਟੀ ਹੋਏਗੀ ਫਾਰਮ ਦੀ, ਦੂਜੇ ਥਾਂ ਦੀ ਸਾਡੀ ਕੋਈ ਗਰੰਟੀ ਨਹੀਂ ਜੀ। ਬਾਕੀ ਤੁਸੀਂ ਆਣ ਕੇ ਇੱਥੇ ਤਸੱਲੀ ਕਰ ਸਕਦੇ ਜੇ। ਬਾਕੀ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਤੇ ਨਾਲੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸਪੋਰਟ ਕਰੋ। ਆਪਣਾ ਇਹ ਜਿਹੜਾ ਚੈਨਲ, ਇੱਥੇ ਤੁਹਾਨੂੰ ਹਰ ਵੀਡੀਓ ਛੋਟੀ ਵੱਡੀ ਮਿਲਿਆ ਕਰੇਗੀ। ਬਾਕੀ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਚੈਨਲ ਨੂੰ ਵੇਖਦੇ ਨੇ ਤੇ ਵੱਧ ਤੋਂ ਵੱਧ ਸਪੋਰਟ ਕਰੋ। ਸਤਿ ਸ਼੍ਰੀ ਅਕਾਲ ਜੀ।